ਨਹੀਂ, ਮੈਂ ਜੋੜ ਡਿਆ ਹੱਥ ਵੀ ਤੁਸੀਂ ਇਹ ਕਾਨੂੰਨ ਜਿਹੜਾ ਵਾ, ਇਹਨੂੰ ਕੋਈ ਮਾੜਾ ਮੋਟਾ ਸਮਝੋ। ਮੈਂ ਹੱਥ ਜੋੜ ਡਿਆ ਆਹ ਸਮਝਣ ਦੇ ਕਾਨੂੰਨ ਆ। ਦੇਖੋ ਕੀ ਕਰਨ ਡਿਆ, ਅੱਖ ਕੱਢਣ ਡਿਆ ਕਿੱਦਾਂ।
ਇਹਦੀ ਚਾਬੀ ਲੈ ਲਓ, ਬੁਲਟ ਦੀ ਚਾਬੀ ਲਓ।
ਇਹ ਚਲਾਨ ਭਾਜੀ ਸਲੈਂਸਰ ਕਰਕੇ ਹੋਇਆ ਜੀ।
ਇਹਦੀ ਚਾਬੀ ਲਓ ਕਮਲ ਜੀ। ਕਮਲ, ਆਹ ਉਹ ਜਾਲੀਆਂ ਲਾਓ।
ਤੁਹਾਡੀ ਸਾਰਾ ਕੁਛ ਨਾ ਜੋ ਵੀ ਦਿਖਾਓਗੇ ਟੀਵੀ ਤੇ ਹੀ ਚੱਲ ਰਿਹਾ ਇਹ ਚੀਜ਼ਾਂ। ਤੁਸੀਂ ਖਾ ਕੇ ਦਿਖਾਓ, ਜੋ ਵੀ ਹੈਗਾ ਦਿਖਾ ਕੇ ਦਿਓ। ਸਮਝ ਗਏ? ਤੁਹਾਡਾ ਟੀਵੀ ਤੇ ਚੱਲ ਰਿਹਾ ਸਾਰਾ।
ਸੈਂਸਰ ਦਾ ਸੈਂਸਰ ਅੱਗੇ ਮੈਂ ਚਲਾਉਣ ਲੱਗਾ ਤੇ ਕਰਨ ਤੇ ਰਾਜ ਨਾ ਹੈਗਾ ਕਿਸੇ ਨੂੰ। ਹਾਂ, ਬਾਅਦ ਚ ਨਾ ਕੋਈ ਮੈਂ ਚਲਾਉਣ ਨਹੀਂ ਡਿਆ।
ਇਹ ਕਾਲੀ ਬਲੈਕ ਨਾ
ਬਲੈਕ ਨੇ ਬਲੈਕ ਨੇ ਹੋਏ।
ਇਹ ਕੀ ਲਾਇਆ ਬਲੈਕ ਨੂੰ?
ਹਾਂ, ਜਾਲੀਆਂ ਲਾਈਆਂ।
ਚਲੋ ਕੋਈ ਨਹੀਂ, ਇਹ ਤੁਸੀਂ ਦੱਸੋ ਉੱਧਰ, ਉਹ ਦੇਖੋ, ਦੱਸੋ ਵੀ aam aadmi party ਨੂੰ ਤੰਗ ਕਰ ਰਹੇ ਹੋ, ਦੱਸੋ ਉੱਧਰ। ਇਹ ਆਪੇ ਤਾਂ ਤੁਸੀਂ ਹੁਣੇ ਕਿਹਾ, ਹੁਣ ਫਿਰ।
ਉਹ ਆਪ ਤੇ ਗਿਆ ਵਾ।
ਇਹ ਪੁਲਿਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਵੀ ਗਰਮੀਆਂ ਦਾ ਸੀਜ਼ਨ ਆ, ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਕਿਹੜਾ ਵਾ ਨਜਾਇਜ਼, ਜਿਹੜਾ ਮਤਲਬ ਵੀ ਉਹ ਇਹ ਕਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ। ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ, ਜੇ ਨਹੀਂ ਕਰ ਰਹੀ ਤੇ ਫਿਰ ਤੁਹਾਡਾ ਬਣਦਾ ਵਾ ਵੀ ਹਾਂ ਕਾ- ਇਹ ਕਾਰਵਾਈ ਕੀਤੀ ਜਾਵੇ। ਜਾਲੀਆਂ ਭਾਜੀ ਉਸੇ ਵੇਲੇ ਲਾਹਤੀਆਂ। ਜਾਲੀ ਨੂੰ ਫਰੰਟ ਸ਼ੀਸ਼ੇ ਤੇ ਕੋਈ ਜਾਲੀ ਨਹੀਂ, ਕੋਈ ਨਹੀਂ, ਬੈਕ ਸਾਈਡ ਤੇ ਉਹ ਗਰਮੀ, ਕਿਉਂਕਿ ਬ- ਇਹ ਜੇ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਪਰਹੇਜ਼, ਕਈਆਂ ਦੇ ਏਸੀ ਨਹੀਂ ਚੱਲਦਾ। ਸਿਫਾਰਿਸ਼ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ, ਆਪਾਂ ਕਿਹਾ ਵੀ ਉਹਨਾਂ ਨੂੰ ਪੁੱਛ ਲਓ, ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ, ਕੋਈ ਆਪਣੇ ਰਿਲੇਟਿਵਸ ਆ, ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕਰੈਕਟਰ ਕਿੱਦਾਂ, ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉੱਦਾਂ ਵੀ ਨੋ ਮਤਲਬ ਵੀ ਸਾਨੂੰ ਜਾ- ਕੌਣ ਮਾਝਾ ਕਿਸਾਨ ਸੰਘਰਸ਼ ਕਮੇਟੀ ਹੈ, ਬੱਤੀ ਜਥੇਬੰਦੀ ਹੈ, ਜੋ ਇੱਕ ਜਥੇਬੰਦੀ ਹੁੰਦੀ। ਕਾਲੀ ਜਾਲੀਆਂ ਆਪਾਂ ਉ- ਉਸੇ ਵੇਲੇ ਗ- ਇੱਕ ਵਾਰੀ ਇਹਨਾਂ ਨੇ ਕਿਹਾ ਰੋਕ ਜਾਓ, ਆਪਾਂ ਰੋਕ ਕੇ ਗੱਡੀ ਸਾਈਡ ਤੇ ਕਰ ਲਈ, ਚਲਾਨ ਕੱਟ ਤਾਂ ਕ- ਕੱਟੋ। ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੌਣ ਜਾਇਜ਼ ਆ ਤੇ ਕੌਣ ਨਜਾਇਜ਼ ਆ। ਆਪਾਂ ਕੋਆਪਰੇਟ ਕਰ ਰਹੇ ਆ, ਕੋਆਪਰੇਟ ਕਰਕੇ ਜੇ ਜ਼ਿਆਦਾ ਆਪਾਂ ਰਨ ਕਰ ਰਹੇ ਹਾਂ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ। ਜਦੋਂ ਆਪਾਂ ਰਨ ਹੀ ਨਹੀਂ ਕਰ ਰਹੇ, ਆਪਾਂ ਕਿਹਾ ਵੀ ਸਾਡੀ ਚੈੱਕ ਕਰੋ। ਗਰਮੀ ਦਾ ਮੌਸਮ ਆ, ਗਰਮੀ ਦੇ ਕਰਕੇ ਨੋਰਮਲ ਕਈ ਮਤਲਬ ਵੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ, ਸਿਰਫ ਇਹ ਨਹੀਂ ਵੀ ਆਮ ਪਬਲਿਕ। ਹੁਣ ਡਾਕਟਰਸ ਜਾਲੀਆਂ ਲਾਉਂਦੇ ਆ, ਉਹਨਾਂ ਕੋਲ ਮੈਡੀਕਲ ਪ੍ਰੂਫ ਹੁੰਦਾ ਵੀ ਹਾਂ ਮੈਡੀਕਲ ਇਸ਼ੂ ਆ ਜੀ, ਉਹ ਬਣਾ ਲੈਣਗੇ ਸਰਟੀਫਿਕੇਟ। ਹੁਣ ਆਮ ਪਬਲਿਕ ਨਹੀਂ ਬਣਾ ਸਕਦੀ।
ਤੇ ਜਿੰਨੇ ਵੀ ਨਿਯਮ ਹੈਗੇ ਆ, ਉਹਨਾਂ ਨੂੰ ਸਖਤੀ ਨਾਲ ਜਿਹੜਾ ਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ। ਕਿਸੇ ਵੀ ਨਿਯਮ ਨੂੰ ਜਿਹੜਾ ਅਣਗੌਲਿਆ ਨਹੀਂ ਕੀਤਾ ਜਾਏਗਾ।
ਉਹ ਤੁਸੀਂ ਜਾ ਬਿਲਕੁਲ ਸਾਰੇ।
ਜਿਹੜੇ ਪਟਾਕੇ ਮਾਰਨ ਵਾਲੇ ਆ, ਬੁਲਟ ਤੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, ਬਲੈਕ ਫਿਲਮਾਂ ਲਾਈਆਂ, ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਦਿਖਾ ਹੀ ਦਿੱਤਾ, ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼। ਚਲਾਨ ਅਸੀਂ ਕੋਈ ਅੱਜ ਪੰਜਾਹ ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਹਾਂ, ਹੋਰ ਸਖਤੀ ਨਾਲ ਕਰ ਰਹੇ ਹਾਂ।